ਸਰਕਾਰ ਕਿਸਾਨਾਂ ਦੇ ਵੱਲੋਂ ਇੱਕ ਵਾਰ ਫਿਰ ਕਰ ਦਿੱਤਾ ਵੱਡੇ ਇਕੱਠ ਦਾ ਐਲਾਨ ਸੁਣ ਕੇ ਸਰਕਾਰਾਂ ਤੇ ਪ੍ਰਸ਼ਾਸਨ ਨੂੰ ਪੈ ਜਾਵੇਗੀ ਵਿਫਤਾ ਇਸ ਵਾਰ ਪੱਕੇ ਪੈਰੀ ਕਿਸਾਨ ਇਕੱਠੇ ਹੋਣਗੇ ਤਰੀਕ ਵੀ ਦੱਸ ਦਿੱਤੀ ਸਮਾਂ ਵੀ ਦੱਸ ਦਿੱਤਾ ਥਾਂ ਵੀ ਦੱਸ ਦਿੱਤਾ ਆਖਰ ਕਿਹੜੀ ਤਰੀਕ ਨੂੰ ਕਿਸਾਨਾਂ ਦੇ ਵੱਲੋਂ ਵੱਡੇ ਕਾਫਲੇ ਬਣਾ ਬਣਾ ਕੇ ਕਿੱਥੇ ਜਾਇਆ ਜਾਵੇਗਾ ਕਿਹੜੇ ਪਾਸੇ ਨੂੰ ਕਿਸਾਨਾਂ ਨੇ ਮੂੰਹ ਮੋੜ ਲਏ ਨੇ ਕਿਹੜੇ ਪਾਸੇ ਨੂੰ ਕਿਸਾਨਾਂ ਦੇ ਟਰੈਕਟਰ ਤਿਆਰ ਹੋਣਗੇ ਕਿਹੜੇ ਪਾਸੇ ਨੂੰ ਕਿਸਾਨਾਂ ਦੇ ਚੰਡੇ ਚੱਕ ਕੇ ਰਵਾਨਾ ਹੋਣਗੇ ਵੱਡੇ ਕਾਫਲੇ ਕਿਸਾਨਾਂ ਨੂੰ ਸਰਪੰਨ ਸਿੰਘ ਪੰਦੇਰ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਆ ਤਰੀਕ ਮੈਂ ਸਰਪੰਨ ਸਿੰਘ ਪੰਦੇਰ ਕਿਸਾਨ ਮੀ ਦੂਰਸ਼ਿਕਸ਼ਣ ਕਮੇਟੀ ਪੰਜਾਬ ਤੋਂ ਮਜੀਠਾ ਜ਼ੋਨ ਦਾ ਪਿੰਡ ਟਰਪਈ ਆ ਇੱਥੇ ਸਾਡੀ ਜ਼ੋਨ ਕਮੇਟੀ ਤੇ ਨਗਰ ਦੇ ਤੇ ਹੋਰ ਨਾਲ ਪਿੰਡਾਂ ਦੇ ਕਿਸਾਨ ਆ ਗੋ ਇਕੱਠੇ ਹੋਏ ਆ ਅਸ਼ਵਾਲ ਸਿੰਘ ਟਰਪਈ ਤੇ ਮੁਖ्तार ਸਿੰਘ ਭਗਵਾ ਦੀ ਗਵਾਹੀ ਚ ਮੀਟਿੰਗ ਕੀਤੀ ਆ ਆਪਾਂ ਨੂੰ ਜਿਹੜਾ ਬਿਜਲੀ ਬੋਰਡ ਦਾ ਨਿਜੀਕਰਨ ਹੋਣ ਜਾ ਰਿਹਾ ਉਹਦੇ ਵਿਰੁੱਧ ਪੂਰੇ ਪੰਜਾਬ ਦੇ ਅੰਦਰ ਐਕਸੀਅਨ ਐਸਸੀ ਤੇ ਚੀਫ ਬਾਰਡਰ ਜ਼ੋਨ ਦੇ ਜਿਹੜੇ ਵਿਸ਼ਾਲ ਇਕੱਠ ਕੀਤੇ ਜਾਣੇ ਆ ਉਹਨਾਂ ਇਕੱਠਾਂ ਦੀ ਜਿਹੜੀ ਅੱਜ ਆ ਉਹ ਤਿਆਰੀ ਕੀਤੀ ਜਾ ਰਹੀ ਪੰਡਾਂ ਦੇ ਵਿੱਚ ਔਰ ਇਹਦੇ ਨਾਲ ਨਾਲ ਜਿਹੜਾ ਬਿਜਲੀ ਬੋਰਡ ਨੂੰ ਨਿਜੀ ਹੱਥਾਂ ਵਿੱਚ ਦੇਣ ਲਈ ਐਰਕੀ ਮਾਨਸੂ 70 ਦੇ ਵਿੱਚ ਮੋਦੀ ਸਰਕਾਰ ਬਿਜਲੀ ਸੋਧ ਬਿੱਲ 225 ਲਿਆਉਣ ਦੀ ਤਿਆਰੀ ਵਿੱਚ ਆ ਪਿਛਲੀ ਵਾਰ ਬਿੱਲ ਇਹ ਸਟੈਂਡਿੰਗ ਕਮੇਟੀ ਕੋ ਚਲਾ ਗਿਆ ਪਿਛਲੀ ਸਰਕਾਰ ਭੰਗ ਹੋਣ ਦੇ ਨਾਲ ਉਹ ਬਿੱਲ ਵੀ ਖਤਮ ਹੋ ਗਿਆ ਸੀਗਾ ਨਵੇਂ ਸਿਰੇ ਤੋਂ ਪਾਵਰ ਸੈਕਟਰ ਨੂੰ ਨਿੱਜੀ ਹੱਥਾਂ ਵਿੱਚ ਦੇਣ ਦੀ ਤਿਆਰੀ ਆ ਜੇ ਇਹ ਬਿੱਲ ਪਾਸ ਹੋ ਗਿਆ ਤੇ ਪ੍ਰਾਈਵੇਟ ਕੰਪਨੀਆਂ ਨੂੰ ਬਿਜਲੀ ਵੇਚਣ ਦੇ ਅਧਿਕਾਰ ਤੇ ਜਿਹੜਾ ਲੱਖਾਂ ਏਕੜ ਕਿਸਾਨਾਂ ਨੇ ਜ਼ਮੀਨ ਦਿੱਤੀ ਆ ਪਾਵਰ ਸੈਕਟਰ ਨੂੰ ਅਰੇ ਅਰਬਾਂ ਖਰਬਾਂ ਦਾ ਆਧਾਰਾ ਕੌਡੀਆਂ ਦੇ ਪਾ ਅਮਾਨੀਆਂ ਅਡਾਨੀਆਂ ਦੀ ਝੋਲੀ 'ਚ ਭਗਵੰਤ ਮਾਨ ਤੇ ਮੋਦੀ ਸਰਕਾਰ ਪਾਉਣ ਦੀ ਤਿਆਰੀ ਕਰ ਰਹੀ ਹੈ ਇਹਦੇ ਵਿੱਚ ਵਿਰੋਧ ਕਰ ਰਹੇ ਆ ਇਸ ਨੀਤੀ ਤਹਿਤ ਜਿਹੜੇ ਪ੍ਰੀ ਪੇਡ ਮੀਟਰ ਆ ਉਹਨਾਂ ਨੂੰ 31 ਅਗਸਤ ਤੱਕ ਮਲਾਜਮਾਂ ਦੇ ਘਰਾਂ 'ਚ ਲਾਉਣ ਦੀ ਤਿਆਰੀ ਹੈ ਇਹ ਤੋਂ ਘਾ ਪਿੰਡਾਂ 'ਚ ਬਾਈ ਫੋਰਸ ਵੀ ਲਾਏ ਜਾਣੇ ਆ ਇਸ ਕਰਕੇ ਇਸ ਮੁੱਦੇ ਤੇ ਸਬੂੱਚੇ ਪੰਜਾਬੀਆਂ ਨੂੰ ਪੀਲਿਆ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਇੱਕ ਦਿਨ ਜਿਹੜਾ ਵਾ 14 ਜੁਲਾਈ 2025 ਨੂੰ ਵੱਧ ਤੋਂ ਵੱਧ ਗਿਣਤੀ ਵਿੱਚ ਪੰਜਾਬ ਪਾਵਰ ਕਾਮ ਜਿਹੜਾ ਚੀਫ ਆਫਿਸ ਸੰਭਰਸਾਰਿਆ ਬਾਰਡਰ ਜਿਹੜੇ ਉੱਥੇ ਪਹੁੰਚੋ ਇਹਦੇ ਨਾਲ ਦੀ ਨਾਲ ਜਿਹੜੀ ਕੱਲ 9 ਜੁਲਾਈ ਨੂੰ ਆ ਦੇਸ਼ੰਤਰ ਟ੍ਰੇਡ ਜਥੇਬੰਦੀਆਂ ਇੱਕ ਦਿਨ ਦੀ ਹੜਤਾਲ ਕਰ ਰਹੀਆਂ ਨੇ ਜਿਹਦੇ ਵਿੱਚ ਨਿੱਜੀਕਰਨ ਉਦਾਰੀਕਰਨ ਸੰਸਾਰੀਕਰਨ ਦੀਆਂ ਨੀਤੀਆਂ ਦਾ ਵਿਰੋਧ ਆ ਔਰ ਜਿਹੜੇ ਲੇਬਰ ਕੋਡ ਮੋਦੀ ਸਰਕਾਰ ਨੇ ਖਤਮ ਕਰਕੇ ਚਾਰ ਲੇਬਰ ਕੋਡ ਬਣਾਤੇ ਸੀ ਲੇਬਰ ਐਕਟ ਖਤਮ ਕੀਤੇ ਸੀ ਜਿਸ ਤੋਂ 8 ਘੰਟੇ ਤੋਂ ਵਧਾ ਕੇ ਜਿਹੜਾ ਸਮਾਂ 12 ਘੰਟੇ ਕਰ ਦਿੱਤਾ ਸੀ ਕਿਸੇ ਦਾ ਵੀ ਇਹਦੇ ਵਿਰੁੱਧ ਜਿਹੜਾ ਸੰਘਰਸ਼ ਕਰ ਰਹੀ ਅਸੀਂ ਉਹਦਾ ਸਮਰਥਨ ਕਰਦੇ ਆਂ ਔਰ ਕੱਲ ਦੀ ਸਟ੍ਰਾਈਕ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸਮਰਥਨ ਕਰੂਗੀ ਇਹਦੋਂ ਕਹਾ ਜਿਹੜਾ ਮੋਦੀ ਸਰਕਾਰ ਅਮਰੀਕਾ ਦੇ ਨਾਲ ਸਮਝੌਤਾ ਕਰਨ ਜਾ ਰਹੀ ਆ ਸਮਝੌਤਾ ਲਗਭਗ ਹੋ ਗਿਆ ਵਾ ਇਹ ਸਮਝੌਤਾ ਦੇਸ਼ ਦੀ ਖੇਤੀ ਨੂੰ ਉਜਾੜਨ ਵਾਲਾ ਹੋਊਗਾ ਭਾਰਤ ਸਰਕਾਰ ਨੂੰ ਕਿਸੇ ਦਬਾਅ ਦੇ ਵਿੱਚ ਅਮਰੀਕਾ ਨਾਲ ਅਮਰੀਕਾ ਦੀਆਂ ਬਾਹਰੀਆਂ ਜਿਹੜੀਆਂ ਵਸਤੂਆਂ ਇਸ ਮੰਡੀ ਸਾਡੀ ਮੰਡੀ ਵਿੱਚ ਲਿਆ ਕੇ ਡੰਬ ਕਰਨ ਦਾ ਜਾਂ ਡੇਰੀ ਸੈਕਟਰ ਨੂੰ ਟੈਕਸ ਮੁਕਤ ਕਰਨ ਦਾ ਫੈਸਲਾ ਵਾਪਸ ਲੈਣਾ ਚਾਹੀਦਾ ਇਹਦੇ ਨਾਲ ਦੇਸ਼ ਦੇ ਕਿਸਾਨ ਮਜ਼ਦੂਰਾਂ ਦਾ ਜਾੜਾ ਹੋਊਗਾ ਸਗੋਂ ਐਤਕੀ ਜਿਹੜਾ ਪਾਰਲੀਮੈਂਟ ਦਾ ਸੈਸ਼ਨ ਆ ਰਿਹਾ ਉਹਦੇ ਵਿੱਚ ਐਮਐਸਪੀ ਲੀਗਲ ਗਰੰਟੀ ਕਾਨੂੰਨ ਔਰ ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਮਾਫੀ ਤੇ ਮੈਂ ਸਰਵਣ ਸਿੰਘ ਪੁਦੇੜ ਕਿਸਾਨ ਮਜ਼ਦੂਰ ਸ਼ਿਕਸ਼ਾ ਕਮੇਟੀ ਪੰਜਾਬ ਤੋਂ ਮਜੀਠਾ ਜ਼ੋਨ ਦਾ ਪਿੰਡ ਟਰਪਈ ਆ ਇੱਥੇ ਸਾਡੀ ਜ਼ੋਨ ਕਮੇਟੀ ਇਹ ਨਗਰ ਦੇ ਤੇ ਹੋਰ ਨਾਲ ਪਿੰਡਾਂ ਦੇ ਕਿਸਾਨ ਇਕੱਠੇ ਹੋਏ ਆ ਅਸ਼ਵਾਲ ਸਿੰਘ ਤਰਪਈ ਤੇ ਮੁਖ्तार ਸਿੰਘ ਭਗਵਾ ਦੀ ਗਵਾਈ ਚ ਮੀਟਿੰਗ ਕੀਤੀ ਆ ਆਪਾਂ ਨੂੰ ਜਿਹੜਾ ਬਿਜਲੀ ਬੋਰਡ ਦਾ ਨਿੱਜੀਕਰਨ ਹੋਣ ਜਾ ਰਿਹਾ ਉਹਦੇ ਵਿਰੁੱਧ ਪੂਰੇ ਪੰਜਾਬ ਦੇ ਅੰਦਰ ਐਕਸ਼ਨ ਐਸਸੀ ਤੇ ਚੀਫ ਬਾਰਡਰ ਜ਼ੋਨ ਦੇ ਜਿਹੜੇ ਵਿਸ਼ਾਲ ਇਕੱਠ ਕੀਤੇ ਜਾਣੇ ਆ ਉਹਨਾਂ ਇਕੱਠਾਂ ਦੀ ਜਿਹੜੀ ਅੱਜ ਆ ਉਹ ਤਿਆਰੀ ਕੀਤੀ ਜਾ ਰਹੀ ਪਿੰਡਾਂ ਦੇ ਵਿੱਚ ਔਰ ਇਹਦੇ ਨਾਲ ਨਾਲ ਜਿਹੜਾ ਬਿਜਲੀ ਬੋਰਡ ਨੂੰ ਨਿੱਜੀ ਹੱਥਾਂ ਵਿੱਚ ਦੇਣ ਲਈ ਐਰਕੀ ਮਾਨਸੂ 70 ਦੇ ਵਿੱਚ ਮੋਦੀ ਸਰਕਾਰ ਬਿਜਲੀ ਸੋਧ ਬਿੱਲ 225 ਲਿਆਉਣ ਦੀ ਤਿਆਰੀ ਵਿੱਚ ਆ ਪਿਛਲੀ ਵਾਰ ਬਿੱਲ ਇਹ ਸਟੈਂਡਿੰਗ ਕਮੇਟੀ ਕੋਲ ਚਲਾ ਗਿਆ ਪਿਛਲੀ ਸਰਕਾਰ ਭੰਗ ਹੋਣ ਦੇ ਨਾਲ ਉਹ ਬਿੱਲ ਵੀ ਖਤਮ ਹੋ ਗਿਆ ਸੀਗਾ ਨਵੇਂ ਸਿਰੇ ਤੋਂ ਪਾਵਰ ਸੈਕਟਰ ਨੂੰ ਨਿੱਜੀ ਹੱਥਾਂ ਵਿੱਚ ਦੇਣ ਦੀ ਤਿਆਰੀ ਆ ਜੇ ਇਹ ਬਿੱਲ ਪਾਸ ਹੋ ਗਿਆ ਤੇ ਪ੍ਰਾਈਵੇਟ ਕੰਪਨੀਆਂ ਨੂੰ ਬਿਜਲੀ ਵੇਚਣ ਦੇ ਅਧਿਕਾਰ ਜਿਹੜਾ ਲੱਖਾਂ ਏਕੜ ਕਿਸਾਨਾਂ ਨੇ ਜ਼ਮੀਨ ਦਿੱਤੀ ਆ ਪਾਵਰ ਸੈਕਟਰ ਨੂੰ ਅਰੇ ਅਰਬਾਂ ਖਰਬਾਂ ਦਾ ਆਧਾਰਾ ਕੌਡੀਆਂ ਦੇ ਪਾਂ ਅਮਬਾਨੀਆਂ ਅਡਾਨੀਆਂ ਦੀ ਝੋਲੀ 'ਚ ਭਗਵੰਤ ਮਾਨ ਤੇ ਮੋਦੀ ਸਰਕਾਰ ਪਾਉਣ ਦੀ ਤਿਆਰੀ ਕਰ ਰਹੀ ਹੈ ਇਹਦੇ ਵਿੱਚ ਵਿਰੋਧ ਕਰ ਰਹੇ ਆ ਇਸ ਨੀਤੀ ਤਹਿਤ ਹੀ ਜਿਹੜੇ ਪ੍ਰੀ ਪੇਡ ਮੀਟਰ ਆ ਉਹਨਾਂ ਨੂੰ 31 ਅਗਸਤ ਤੱਕ ਮੁਲਾਜ਼ਮਾਂ ਦੇ ਘਰਾਂ 'ਚ ਲਾਉਣ ਦੀ ਤਿਆਰੀ ਹੈ ਤੋਂ ਕਹਾ ਪਿੰਡਾਂ 'ਚ ਬਾਈ ਫੋਰਸ ਵੀ ਲਾਏ ਜਾਣੇ ਆ ਇਸ ਕਰਕੇ ਇਸ ਮੁੱਦੇ ਤੇ ਸਮੁੱਚੇ ਪੰਜਾਬੀਆਂ ਨੂੰ ਪੀਲਿਆ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਇੱਕ ਦਿਨ ਜਿਹੜਾ ਵਾ 14 ਜੁਲਾਈ 2025 ਨੂੰ ਵੱਧ ਤੋਂ ਵੱਧ ਗਿਣਤੀ ਵਿੱਚ ਪੰਜਾਬ ਪਾਵਰਕਾਮ ਜਿਹੜਾ ਚੀਫ ਆਫਿਸ ਸੰਭਰਸਾਰਿਆ ਬਾਰਡਰ ਜਿਹੜੇ ਉੱਥੇ ਪਹੁੰਚੋ ਇਹਦੇ ਨਾਲ ਦੀ ਨਾਲ ਜਿਹੜੀ ਕੱਲ 9 ਜੁਲਾਈ ਨੂੰ ਆ ਦੇਸ਼ ਅੰਦਰ ਟ੍ਰੇਡ ਜਥੇਬੰਦੀਆਂ ਇੱਕ ਦਿਨ ਦੀ ਹੜਤਾਲ ਕਰ ਰਹੀਆਂ ਨੇ ਜਿਹਦੇ ਵਿੱਚ ਨਿੱਜੀਕਰਨ ਉਦਾਰੀਕਰਨ ਸੰਸਾਰੀਕਰਨ ਦੀਆਂ ਨੀਤੀਆਂ ਦਾ ਵਿਰੋਧ ਆ ਔਰ ਜਿਹੜੇ ਲੇਬਰ ਕੋਡ ਮੋਦੀ ਸਰਕਾਰ ਨੇ ਖਤਮ ਕਰਕੇ ਚਾਰ ਲੇਬਰ ਕੋਡ ਬਣਾਤੇ ਸੀ ਲੇਬਰ ਐਕਟ ਖਤਮ ਕੀਤੇ ਸੀ ਜਿਸ ਤੋਂ 8 ਘੰਟੇ ਤੋਂ ਵਧਾ ਕੇ ਜਿਹੜਾ ਸਮਾਂ 12 ਘੰਟੇ ਕਰ ਦਿੱਤਾ ਸੀ ਕਿਸੇ ਦਾ ਵੀ ਇਹਦੇ ਵਿਰੁੱਧ ਜਿਹੜਾ ਸੰਘਰਸ਼ ਕਰ ਰਹੀਆਂ ਸੀ ਉਹਦਾ ਸਮਰਥਨ ਕਰਦੇ ਆਂ ਔਰ ਕੱਲ ਦੀ ਸਟ੍ਰਾਈਕ ਤੇ ਕਿਸਾਨ ਮਜ਼ਦੂਰ ਸਖਰ ਕਮੇਟੀ ਸਮਰਥਨ ਕਰੂਗੀ ਇਹਦੋਂ ਕਹਾ ਜਿਹੜਾ ਮੋਦੀ ਸਰਕਾਰ ਅਮਰੀਕਾ ਦੇ ਨਾਲ ਸਮਝੌਤਾ ਕਰਨ ਜਾ ਰਹੀ ਆ ਸਮਝੌਤਾ ਲਗਭਗ ਹੋ ਗਿਆ ਵਾ ਇਸ ਸਮਝੌਤੇ ਦੇਸ਼ ਦੀ ਖੇਤੀ ਨੂੰ ਉਜਾੜਨ ਵਾਲਾ ਹੋਊਗਾ ਭਾਰਤ ਸਰਕਾਰ ਨੂੰ ਕਿਸੇ ਦਬਾਅ ਦੇ ਵਿੱਚ ਅਮਰੀਕਾ ਨਾਲ ਅਮਰੀਕਾ ਦੀਆਂ ਬਾਹਰੀਆਂ ਜਿਹੜੀਆਂ ਵਸਤੂਆਂ ਇਸ ਮੰਡੀ ਸਾਡੀ ਮੰਡੀ ਵਿੱਚ ਲਿਆ ਕੇ ਡੰਬ ਕਰਨ ਦਾ ਜਾਂ ਡੇਰੀ ਸੈਕਟਰ ਨੂੰ ਟੈਕਸ ਮੁਕਤ ਕਰਨ ਦਾ ਫੈਸਲਾ ਵਾਪਸ ਲੈਣਾ ਚਾਹੀਦਾ ਇਹਦੇ ਨਾਲ ਦੇਸ਼ ਦੇ ਕਿਸਾਨ ਮਜ਼ਦੂਰ ਦਾ ਜਾੜਾ ਹੋਊਗਾ ਸਗੋਂ ਐਤਕੀ ਜਿਹੜਾ ਪਾਰਲੀਮੈਂਟ ਦਾ ਸੈਸ਼ਨ ਆ ਰਿਹਾ ਉਹਦੇ ਵਿੱਚ ਐਮਐਸਪੀ ਲੀਗਲ ਗਰੰਟੀ ਕਾਨੂੰਨ ਔਰ ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਮਾਫੀ ਤੇ ਜਿਹੜੀ ਆ ਮੋਦੀ ਸਰਕਾਰ ਨੂੰ ਗੱਲ ਕਰਨੀ ਚਾਹੀਦੀ ਆ ਧੰਨਵਾਦ ਤੁਸੀਂ ਸੁਣਿਆ 9 ਤਰੀਕ 9 ਜੁਲਾਈ ਨੂੰ ਤੇ ਉਸ ਤੋਂ ਬਾਅਦ 14 ਜੁਲਾਈ ਨੂੰ 14 ਜੁਲਾਈ ਨੂੰ ਪਾਵਰ ਕਾਮ ਦੇ ਦਫਤਰ ਦੇ ਬਾਹਰ ਵੱਡਾ ਇਕੱਠ ਕਰਨ ਜਾ ਰਹੇ ਆ ਕਿਸਾਨ ਕਿਉਂਕਿ ਬਿਜਲੀ ਜਿਹੜੀ ਆ ਉਹ ਨਿੱਜੀਕਰਨ ਦੇ ਹੱਥਾਂ ਦੇ ਵਿੱਚ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਪਹੁੰਚਾਉਣ ਦੇ ਖਾਤਰ ਬਿਜਲੀ ਨੂੰ ਨਿੱਜੀਕਰਨ ਕੀਤਾ ਜਾ ਰਿਹਾ ਬਿਜਲੀ ਪ੍ਰਾਈਵੇਟ ਕੀਤੀ ਜਾ ਰਹੀ ਆ ਜਿਸ ਦੇ ਵਿਰੋਧ ਦੇ ਵਿੱਚ ਕਿਸਾਨ ਵੱਡੇ ਕਾਫਲੇ ਲੈ ਕੇ ਬਿਜਲੀ ਵਿਭਾਗ ਦੇ ਦਫਤਰ ਦੇ ਬਾਹਰ ਪਾਵਰ ਕਾਮ ਦੇ ਦਫਤਰ ਦੇ ਬਾਹਰ ਇਕੱਠੇ ਹੋਣਗੇ ਤਾਂ ਕਿਸਾਨ ਆਗੂ ਸਰਬੰਸ ਸਿੰਘ ਭੰਦੇੜ ਦੇ ਵੱਲੋਂ ਸਿੱਧੇ ਸ਼ਬਦਾਂ ਦੇ ਵਿੱਚ ਕਿਸਾਨਾਂ ਨੂੰ ਜਿੱਥੇ ਅਪੀਲ ਕੀਤੀ ਉੱਥੇ ਹੀ ਸਰਕਾਰ ਤੇ ਪ੍ਰਸ਼ਾਸਨ ਨੂੰ ਚੇਤਾਵਨੀ ਦੇ ਦਿੱਤੀ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਚੇਤਾਵਨੀ ਦਿੰਦਿਆਂ ਸਰਬੰਸ ਸਿੰਘ ਭੰਦੇੜ ਦੇ ਵੱਲੋਂ ਕਹਿ ਦਿੱਤਾ ਹੁਣ ਕਹਿੰਦੇ ਗੱਲ ਬਸੋਂ ਬਾਹਰ ਹੋ ਗਈ ਹੈ ਹੁਣ ਚੁੱਪ ਕਰਕੇ ਨਹੀਂ ਬੈਠਾਂਗੇ ਤਾਂ 14 ਤਰੀਕ ਨੂੰ ਵੱਡਾ ਇਕੱਠ ਹੋਵੇਗਾ ਆਖਰ ਇਸ ਇਕੱਠ ਤੋਂ ਤੁਸੀਂ ਸੁਣਿਆ 9 ਤਰੀਕ 9 ਜੁਲਾਈ ਨੂੰ ਤੇ ਉਸ ਤੋਂ ਬਾਅਦ 14 ਜੁਲਾਈ ਨੂੰ 14 ਜੁਲਾਈ ਨੂੰ ਪਾਵਰ ਕਾਮ ਦੇ ਦਫਤਰ ਦੇ ਬਾਹਰ ਵੱਡਾ ਇਕੱਠ ਕਰਨ ਜਾ ਰਹੇ ਆ ਕਿਸਾਨ ਕਿਉਂਕਿ ਬਿਜਲੀ ਜਿਹੜੀ ਆ ਉਹ ਨਿੱਜੀਕਰਨ ਦੇ ਹੱਥਾਂ ਦੇ ਵਿੱਚ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਪਹੁੰਚਾਉਣ ਦੇ ਖਾਤਰ ਬਿਜਲੀ ਨੂੰ ਨਿੱਜੀਕਰਨ ਕੀਤਾ ਜਾ ਰਿਹਾ ਹੈ ਬਿਜਲੀ ਪ੍ਰਾਈਵੇਟ ਕੀਤੀ ਜਾ ਰਹੀ ਆ ਜਿਸ ਦੇ ਵਿਰੋਧ ਦੇ ਵਿੱਚ ਕਿਸਾਨ ਵੱਡੇ ਕਾਫਲੇ ਲੈ ਕੇ ਬਿਜਲੀ ਵਿਭਾਗ ਦੇ ਦਫਤਰ ਦੇ ਬਾਹਰ ਪਾਵਰਕਾਮ ਦੇ ਦਫਤਰ ਦੇ ਬਾਹਰ ਇਕੱਠੇ ਹੋਣਗੇ ਤਾਂ ਕਿਸਾਨ ਆਗੂ ਸਰਬੰਸ ਸਿੰਘ ਭੰਦੇੜ ਦੇ ਵੱਲੋਂ ਸਿੱਧੇ ਸ਼ਬਦਾਂ ਦੇ ਵਿੱਚ ਕਿਸਾਨਾਂ ਨੂੰ ਜਿੱਥੇ ਅਪੀਲ ਕੀਤੀ ਉੱਥੇ ਹੀ ਸਰਕਾਰ ਤੇ ਪ੍ਰਸ਼ਾਸਨ ਨੂੰ ਚੇਤਾਵਨੀ ਦੇ ਦਿੱਤੀ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਚੇਤਾਵਨੀ ਦਿੰਦਿਆਂ